ਥੈਂਕ ਯੂਸ ਅਮਰਦ ਬਾਜਨੀ ਜ਼ੋਰਦਾਰ ਤਾਰੀਆ ਹੈ ਬਹੁਤ ਹੀ ਪਿਆਰੇ ਆਰਟਿਸਟ ਹੈ ਸਾਰੇ ਆਰਟਿਸਟ ਪੰਜਾਬ ਦੇ ਬਹੁਤ ਪਿਆਰੇ ਆ ਲੈ ਸੱਚੀ ਦੱਸਾਂ ਮੈਂ ਬੜੀ ਜਗ੍ਹਾ ਕੰਮ ਕੀਤਾ ਬਾਲੀਵੁੱਡ ਵੀ ਕੀਤਾ ਹੋਰ ਵੀ ਬਹੁਤ ਜਗ੍ਹਾ ਕੰਮ ਕੀਤਾ ਪੰਜਾਬ ਦੇ ਆਰਟਿਸਟ ਵਾਕਈ ਕਮਾਲ ਦੇ ਆ ਤੁਸੀਂ ਤੁਹਾਨੂੰ ਬਾਦ ਹੋਣਾ ਚਾਹੀਦਾ ਸੱਚੀ ਗੱਲ ਹੈ ਥੈਂਕ ਯੂ ਥੈਂਕ ਯੂ ਸੋ ਮਚ ਬਈ ਆਈ ਲਵ ਯੂ ਥੈਂਕ ਯੂ ਸੋ ਮਚ ਗਾਇਜ਼ ਖਿੱਚ ਕੇ ਪੰਜਾਬੀ ਆ ਗਿਓ ਲਵ ਯੂ ਥੈਂਕ ਯੂਸ ਅਮਰਦ ਬਾਜੀ ਨੇ ਜ਼ੋਰਦਾਰ ਤਾਲੀ ਹੈ ਬਹੁਤ ਹੀ ਪਿਆਰੇ ਆਰਟਿਸਟ ਹੈ ਸਾਰੇ ਆਰਟਿਸਟ ਪੰਜਾਬ ਦੇ ਬਹੁਤ ਪਿਆਰੇ ਆ ਲੈ ਸੱਚੀ ਦੱਸਾਂ ਮੈਂ ਬੜੀ ਜਗ੍ਹਾ ਕੰਮ ਕੀਤਾ ਬਾਲੀਵੁੱਡ ਵੀ ਕੀਤਾ ਹੋਰ ਵੀ ਬਹੁਤ ਜਗ੍ਹਾ ਕੰਮ ਕੀਤਾ ਪੰਜਾਬ ਦੇ ਆਰਟਿਸਟ ਵਾਕਈ ਕਮਾਲ ਦੇ ਆ ਤੁਸੀਂ ਤੁਹਾਨੂੰ ਬਾਦ ਹੋਣਾ ਚਾਹੀਦਾ ਸੱਚੀ ਗੱਲ ਹੈ ਥੈਂਕ ਯੂ ਥੈਂਕ ਯੂ ਸੋ ਮਚ ਬਈ ਆਈ ਲਵ ਯੂ ਥੈਂਕ ਯੂ ਸੋ ਮਚ ਗਾਇਜ਼ ਖਿੱਚ ਕੇ ਪੰਜਾਬੀ ਆ ਗਿਓ ਲਵ ਯੂ ਥੈਂਕ ਯੂਸ ਅਮਰਤ ਬਾਜੀ ਨੇ ਜ਼ੋਰਦਾਰ ਤਾਲੀ ਆਇਆ ਬਹੁਤ ਹੀ ਪਿਆਰੇ ਆਰਟਿਸਟ ਹੈ ਸਾਰੇ ਆਰਟਿਸਟ ਪੰਜਾਬ ਦੇ ਬਹੁਤ ਪਿਆਰੇ ਨੇ ਲਾ ਸੱਚੀ ਦੱਸਾਂ ਮੈਂ ਬੜੀ ਜਗ੍ਹਾ ਕੰਮ ਕੀਤਾ ਬਾਲੀਵੁੱਡ ਵੀ ਕੀਤਾ ਹੋਰ ਵੀ ਬਹੁਤ ਜਗ੍ਹਾ ਕੰਮ ਕੀਤਾ ਪੰਜਾਬ ਦੇ ਆਰਟਿਸਟ ਵਾਕਈ ਕਮਾਲ ਦੇ ਆ ਕਿਸਾ ਤੁਹਾਨੂੰ ਮਾਣ ਹੋਣਾ ਚਾਹੀਦਾ ਸੱਚੀ ਗੱਲ ਹੈ ਥੈਂਕ ਯੂ ਥੈਂਕ ਯੂ ਸੋ ਮਚ ਬਾਈ ਆਈ ਲਵ ਯੂ ਥੈਂਕ ਯੂ ਸੋ ਮਚ ਗਾਇਨ ਕਿੰਝ ਕੇ ਪੰਜਾਬੀ ਆ ਗਏ ਲਵ ਯੂ ਥੈਂਕ ਯੂਸ ਅਮਰਦ ਬਾਜੀ ਨੇ ਜ਼ੋਰਦਾਰ ਤਾਲੀ ਹੈ ਬਹੁਤ ਹੀ ਪਿਆਰੇ ਆਰਟਿਸਟ ਹੈ ਸਾਰੇ ਆਰਟਿਸਟ ਪੰਜਾਬ ਦੇ ਬਹੁਤ ਪਿਆਰੇ ਹੈ ਉਹ ਸੱਚੀ ਦੱਸਾਂ ਮੈਂ ਬੜੀ ਜਗ੍ਹਾ ਕੰਮ ਕੀਤਾ ਬਾਲੀਵੁੱਡ ਵੀ ਕੀਤਾ ਹੋਰ ਵੀ ਬਹੁਤ ਜਗ੍ਹਾ ਕੰਮ ਕੀਤਾ ਪੰਜਾਬ ਦੇ ਆਰਟਿਸਟ ਵਾਕਈ ਕਮਾਲ ਦੇ ਆਕਸਾ ਤੁਹਾਨੂੰ ਬਾਦ ਹੋਣਾ ਚਾਹੀਦਾ ਸੱਚੀ ਗੱਲ ਹੈ ਥੈਂਕ ਯੂ ਥੈਂਕ ਯੂ ਸੋ ਮਚ ਬਈ ਆਈ ਲਵ ਯੂ ਥੈਂਕ ਯੂ ਸੋ ਮਚ ਗਾਇਜ਼ ਖਿੱਚ ਕੇ ਪੰਜਾਬੀ ਥੈਂਕ ਯੂਸ ਅਮਰਦ ਬਾਜੀ ਨੇ ਜ਼ੋਰਦਾਰ ਤਾਲੀ ਹੈ ਬਹੁਤ ਹੀ ਪਿਆਰੇ ਆਰਟਿਸਟ ਹੈ ਸਾਰੇ ਆਰਟਿਸਟ ਪੰਜਾਬ ਦੇ ਬਹੁਤ ਪਿਆਰੇ ਆ ਲੈ ਸੱਚੀ ਦੱਸਾਂ ਮੈਂ ਬੜੀ ਜਗ੍ਹਾ ਕੰਮ ਕੀਤਾ ਬਾਲੀਵੁੱਡ ਵੀ ਕੀਤਾ ਹੋਰ ਵੀ ਬਹੁਤ ਜਗ੍ਹਾ ਕੰਮ ਕੀਤਾ ਪੰਜਾਬ ਦੇ ਆਰਟਿਸਟ ਵਾਕਈ ਕਮਾਲ ਦੇ ਆ ਤੁਸੀਂ ਤੁਹਾਨੂੰ ਬਾਦ ਹੋਣਾ ਚਾਹੀਦਾ ਸੱਚੀ ਗੱਲ ਹੈ ਥੈਂਕ ਯੂ ਥੈਂਕ ਯੂ ਸੋ ਮਚ ਬਈ ਆਈ ਲਵ ਯੂ ਥੈਂਕ ਯੂ ਸੋ ਮਚ ਗਾਇਜ਼ ਖਿੱਚ ਕੇ ਪੰਜਾਬੀ ਆ ਗਿਓ ਲਵ ਯੂ ਥੈਂਕ ਯੂਸ ਅਮਰਤ ਬਾਜੀ ਨੇ ਜ਼ੋਰਦਾਰ ਤਾੜੀਆਂ ਆਇਆ ਬਹੁਤ ਹੀ ਪਿਆਰੇ ਆਰਟਿਸਟ ਹੈ ਸਾਰੇ ਆਰਟਿਸਟ ਪੰਜਾਬ ਦੇ ਬਹੁਤ ਪਿਆਰੇ ਨੇ ਲਾ ਸੱਚੀ ਦੱਸਾਂ ਮੈਂ ਬੜੀ ਜਗ੍ਹਾ ਕੰਮ ਕੀਤਾ ਬਾਲੀਵੁੱਡ ਵੀ ਕੀਤਾ ਹੋਰ ਵੀ ਬਹੁਤ ਜਗ੍ਹਾ ਕੰਮ ਕੀਤਾ ਪੰਜਾਬ ਦੇ ਆਰਟਿਸਟ ਵਾਕਈ ਕਮਾਲ ਦੇ ਆਕਸਾ ਤੁਹਾਨੂੰ ਮਾਣ ਹੋਣਾ ਚਾਹੀਦਾ ਸੱਚੀ ਗੱਲ ਹੈ ਥੈਂਕ ਯੂ ਥੈਂਕ ਯੂ ਸੋ ਮਚ ਬਾਈ ਆਈ ਲਵ ਯੂ ਥੈਂਕ ਯੂ ਸੋ ਮਚ ਗਾਇਨ ਕਿੰਝ ਕੇ ਪੰਜਾਬੀ ਆ ਗਿਓ ਲਵ ਯੂ